ਦੋਸਤੋ, ਕਰ ਲਓ ਚੈੱਕ, ਸ਼ਾਰਟ ਵੀਡੀਓ ਆਪਾਂ ਕਰ ਰਹੇ ਹਾਂ, ਵੱਡੀ ਵੀਡੀਓ ਵੀ ਆਪਣੇ Dhillon dairy farm Bathinda channel ਤੇ ਚੱਲੂਗੀ ਜੀ। ਪਹਿਲਣ ਝੋਟੀ ਆ, ਦਸ ਕਿਲੋ ਦੁੱਧ ਰੈਡੀ ਆ, ਮਗਰ ਕੱਟੀ ਜੀ, ਨੌਂ ਤੋਂ ਦਸ ਦਿਨਾਂ ਦੀ ਸੂਈ ਵੀ ਆ, ਚੰਗੀ ਆ। ਮੁੱਲ ਇਹਦਾ ਫੋਨ ਤੇ ਰਹੂਗਾ। ਪਿੰਡ ਖਾਈ ਆ ਜੀ, ਮੋਗੇ ਜ਼ਿਲ੍ਹੇ ਦੇ ਪਿੰਡ ਆ। ਤੇ ਇੱਧਰ ਤੁਹਾਨੂੰ ਆਪਾਂ ਨੀਲੀ ਰਾਵੀ ਦਿਖਾ ਰਹੇ ਹਾਂ। ਦਸ ਤੋਂ ਬਾਰਾਂ ਕਿਲੋ ਦੁੱਧ ਇਹ ਥੱਲੇ ਰੈਡੀ, ਮਿਲਕ ਕਪੈਸਿਟੀ ਚੌਦਾਂ ਤੋਂ ਪਲੱਸ ਰਹੂਗੀ ਜੀ। ਆ ਦੇਖੋ, ਤੇ ਮਗਰ ਪਲੱਸ ਪੁਆਇੰਟ ਚੰਗੀ ਕੱਟੀ ਹੈ ਜੀ, ਕੁਆਲਿਟੀ ਪੂਰੀ ਚੰਗੀ। ਤੋਰਾ ਕਰਾਈ ਬਾਈ ਇਹਦਾ ਚੈੱਕ। ਨੰਬਰ ਬਾਈ ਦਾ ਚੁਰਾਸੀ ਦੋ ਉਨਾਸੀ ਇਕਾਹਠ ਪੰਜ ਸੌ ਦਸ। ਪੂਰੀ ਪਿਓਰ ਮਗਰ ਬੱਚਾ, ਕੱਟੀ ਟੇਢੇ ਕੱਟ ਵਾਲੀ ਕੱਟੀ ਹੈ ਜੀ। ਆ ਦੇਖੋ, ਪਿਆਰਾ ਬੱਚਾ। ਲੈ ਚੱਲ ਵੀਰੇ, ਫੇਸ ਕਰੋ ਚੈੱਕ, ਅੱਖਾਂ ਦੀਆਂ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਸੂਆ ਦੂਜਾ ਹੀ ਹੈ ਨਾ ਜੀ ਇਹ? ਦੂਜਾ ਸੂਆ ਜੀ ਰੀਜਨਲ। ਆ ਕਰੋ ਜੀ ਚੈੱਕ, ਤੋਰਾ ਤਾਰਾ ਕਰੋ ਚੈੱਕ, ਕੁਆਲਿਟੀ ਪੂਰੀ ਫੁੱਲ। ਹੂੰ ਵੱਡੀ ਫੁੱਲ ਜੀ, ਫੁੱਲ ਸਾਈਜ਼ ਦੀ। ਆ ਦੇਖੋ, ਮੋੜ ਲਿਆ ਵੀਰੇ। ਆ ਕਰ ਕੁਆਲਿਟੀ। ਹੂੰ।